ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਜੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ, YouTube channel Dandiwal 9444 ਤੇ। ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਕੱਲ੍ਹ ਗਰਮੀ ਜਿਹੜੀ ਬਹੁਤ ਜ਼ਿਆਦਾ ਸੀ, ਪਰਸੋਂ ਆਪਣੇ ਮੀਂਹ ਆਇਆ ਸੀਗਾ ਤੇ ਮੀਂਹ ਨਾਲ ਕੇਰਾਂ ਤਾਂ ਐਂ ਲੱਗਦਾ ਸੀ ਵੀ ਚਲੋ ਹੁਣ ਕੇਰਾਂ ਹਨਾ ਗਰਮੀ ਤੋਂ ਰਾਹਤ ਮਿਲੂਗੀ, ਠੰਡ ਹੋਊਗੀ, ਪਰ ਨਹੀਂ ਜੀ ਹਨਾ, ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਕੱਲ੍ਹ ਗਰਮੀ ਜ਼ਿਆਦਾ ਹੋਣ ਦੇ ਕਾਰਨ ਹਨਾ ਤੇ ਜਿਹੜਾ ਬਲੌਗ ਨਹੀਂ ਪਾਇਆ, ਬਣਾਇਆ ਗਿਆ ਜੀ, ਤੇ ਬਲੌਗ ਨਹੀਂ ਬਣਾਇਆ ਹੈਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਜਿਵੇਂ ਹੁਣ ਅੱਜ ਬਲੌਗ ਬਣਾਉਂਦੇ ਆ, ਉਹਨੂੰ ਆਪਾਂ ਅਗਲੇ ਦਿਨ ਜਿਹੜਾ ਹੈਗਾ 11 ਵਜੇ ਪਾਉਣੇ ਹੁੰਦੇ ਹੈਗੇ। ਤੇ ਕੱਲ੍ਹ ਬਲੌਗ ਨਾ ਹਨਾ ਵੀ ਬਣਨ ਦੇ ਕਾਰਨ ਤੇ ਹੁਣ ਮੈਂ ਜਿਹੜਾ ਹੈਗਾ ਟਾਈਮ ਸਵੇਰ ਦਾ ਹੈਗਾ, ਸਵੇਰੇ 10, 10:15 ਹੋ ਚੁੱਕੇ ਨੇ। ਤੇ ਕੰਮ ਧੰਦੇ ਜਿਹੜੇ ਆਪਣੇ ਸਾਰੇ ਹੋ ਗਏ ਨੇ ਹਨਾ, ਤੇ ਕੰਮ ਧੰਦੇ ਆਪਾਂ ਕਰ ਲਏ, ਲੀੜਾ ਕੱਪੜਾ ਧੋ ਲਿਆ ਹੈਗਾ ਤੇ ਧਾਰ ਵੀ ਕੱਢ ਲਿਆ ਆ, ਮੈਂਸ ਅੱਜ ਟਾਈਮ ਨਾਲ ਹੀ ਮਿਲ ਪਈ। ਤੇ ਬਾਕੀ ਸਾਰੇ ਕੰਮ ਧੰਦੇ ਆਪਣੇ ਕਰ ਲਏ ਆ। ਇੱਥੋਂ ਤੱਕ ਕਿ ਆਪਾਂ ਜਿਹੜੀ 11 ਵਾਲੀ ਚਾਹ ਗਈ ਉਹ ਵੀ ਪੀ ਲਈ ਹੈ ਜੀ, ਕਿਉਂਕਿ ਹਨਾ ਖੇਤ ਜਾਣੀ ਸੀਗੀ ਚਾਹ ਤੇ ਧਾਰ ਕੱਢਣ ਸਾਰ 9:30 ਵਜੇ ਜਿਹੜੀ ਆਪਾਂ ਚਾਹ ਧਰ ਲਈ ਸੀਗੀ। ਤੇ ਉਸ ਤੋਂ ਬਾਅਦ ਕਹਿੰਦੇ ਵੀ ਹੁਣ ਫਿਰ ਕਿੱਧਰ ਲੈਣ ਆਵਾਂਗੇ, ਕਹਿੰਦੇ ਚਾਹ ਕਰ ਹੀ ਦਿਓ। ਤੇ ਫਿਰ ਚਾਹ ਭੈਣ ਨੇ ਕਰਕੇ ਹੀ ਜੱਗ 'ਚ ਪਾ ਕੇ ਦੇਤੀ ਸੀ। ਤੇ ਫਿਰ ਨਾਲ ਹੀ ਸਾਡੀ ਕਰ ਲਈ ਸੀ, ਕਹਿੰਦੀ ਆਪਣੀ ਵੀ ਕਰ ਹੀ ਲੈਣੀ ਆ ਵੀ ਹਨਾ, ਬਿੰਦੇ ਬਿੰਦੇ ਕਿੱਥੋਂ ਟਿਕਦੀ ਹੈ ਜੀ ਹਨਾ, ਗਰਮੀ ਹੈਗੀ। ਤੇ ਫਿਰ ਇਕੱਠੀ ਜਿਹੜੀ ਚਾਹ ਕਰ ਲਈ ਸੀਗੀ ਤੇ ਨਾਲੇ ਖੇਤ ਭੇਜਤੀ, ਨਾਲੇ ਆਪਾਂ ਪੀ ਲਈ ਤੇ ਆਪਾਂ ਹੈਗੇ ਜਮਾਂ ਫਰੀ। ਤੇ ਕੱਲ੍ਹ ਬਲੌਗ ਮੈਥੋਂ ਨਹੀਂ ਬਣਿਆ ਸੀਗਾ ਤੇ ਮੈਂ ਸੋਚਿਆ ਵੀ ਚਲੋ ਨਾਲੇ ਆਪਾਂ ਹਨਾ ਵੀ ਹਜੇ ਟਾਈਮ ਹੈਗਾ ਗਾ ਵੀਡੀਓ ਪਾਉਣ 'ਚ, ਤੇ ਉਸੇ ਟਾਈਮ ਜਿਹੜੀਆਂ ਆਪਾਂ ਆਪਣੀਆਂ ਇਹ ਗੱਲਾਂ ਬਾਤਾਂ ਪਾ ਦਾਂਗੇ ਤੇ ਵੀ ਨਾਲ ਚੱਲ ਆਪਾਂ ਵੀਡੀਓ ਬਣਾ ਲੈਂਦੇ ਹਾਂ, ਵਿਹਲੇ ਬੈਠੇ ਕੀ ਕਰਦੇ ਆਂਗੇ। ਤੇ ਹਾਂਜੀ, ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਦਾ ਸੱਚੇ ਦਿਲੋਂ ਹਨਾ ਤਹਿ ਦਿਲੋਂ ਧੰਨਵਾਦ ਹੈ। ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ ਹਨਾ, ਇਹ ਖੁਸ਼ੀ ਤੁਹਾਡੀ ਵਜ੍ਹਾ ਤੇ ਆਈ ਹੈਗੀ ਤੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਹਨਾ ਮੇਰਾ ਸਾਥ ਦਿੱਤਾ ਹੈਗਾ ਤਾਂ ਕਰਕੇ, ਤੇ ਖੁਸ਼ੀ ਤੁਹਾਡੇ ਨਾਲ ਸ਼ੇਅਰ ਕਰਨੀ ਬਣਦੀ ਹੈ। ਤੇ ਮੇਰੇ 1K ਜਿਹੜੇ ਹੈਗੇ ਪੂਰੇ ਹੋ ਗਏ ਜੀ ਹਨਾ, ਸੱਚੀ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਤੇ 1K subscriber ਆਪਾਂ ਪੂਰੇ ਕਰ ਲਏ ਨੇ ਜੀ। ਤੇ ਅੱਗੇ ਵੀ ਹਨਾ ਆਪਣੀ ਸਪੋਰਟ ਆ ਜਿਹੜੀ ਆਪਣੇ ਨਾਲ ਇਸੇ ਤਰ੍ਹਾਂ ਬਣਾਈ ਰੱਖੋ। ਤੇ ਬਹੁਤ ਵਧੀਆ ਲੱਗਿਆ ਹਨਾ ਜੀ, ਤੁਸੀਂ ਵਧੀਆ ਸਾਥ ਦਿੱਤਾ। ਤੇ ਜਦੋਂ ਆਪਾਂ ਸ਼ੁਰੂ ਕੀਤਾ ਸੀ, ਜ਼ੀਰੋ ਤੋਂ ਸ਼ੁਰੂ ਕੀਤਾ ਸੀ, ਤੇ ਮੈਨੂੰ ਸ਼ਾਇਦ ਇਹ ਸੀ ਵੀ ਨਹੀਂ ਹਨਾ ਮੈਨੂੰ ਕਿਹਨੇ ਦੇਖਣਾ ਜਾਂ ਮੈਨੂੰ ਕਿਹਨੇ ਹਨਾ ਪਸੰਦ ਕਰਨਾ। ਤੇ ਬਾਕੀ ਦੇਖੋ ਜੀ ਹਨਾ, ਮਿਹਨਤ ਤਾਂ ਜੇ ਆਪਾਂ ਸ਼ੁਰੂ ਕਰਾਂਗੇ ਹਰ ਇੱਕ ਹੀ ਜ਼ੀਰੋ ਤੋਂ ਹੀ ਕਰਦਾ ਗਾ। ਤੇ ਪਰ ਤੁਸੀਂ ਮੈਨੂੰ ਹਨਾ ਸਾਥ ਦਿੱਤਾ ਤੇ ਬਹੁਤ ਵਧੀਆ ਲੱਗਿਆ। ਤੇ ਇਸੇ ਤਰ੍ਹਾਂ ਜਿਹੜੀ ਆਪਣੀ ਸਪੋਰਟ ਆਪਣਾ ਬਣਾਈ ਰੱਖਿਓ ਜੀ। ਤੇ ਮੈਨੂੰ ਤੁਹਾਡੀ ਸਪੋਰਟ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ।
ਤੇ ਹਾਂਜੀ, ਆਪਾਂ 1K ਪੂਰੇ ਕਰ ਲਏ ਨੇ ਤੇ ਇਸੇ ਤਰ੍ਹਾਂ ਆਪਣੇ ਸਬਸਕ੍ਰਾਈਬਰ ਜਿਹੜੇ ਆਪਣੇ ਹਨਾ ਬਣਾਈ ਜਾਓ। ਜਿਹੜੇ ਨਿਊ ਆ ਗਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੇ ਜਾਓ। ਤੇ ਜਿਹੜੇ ਹਨਾ ਸ਼ੁਰੂ ਤੋਂ ਬਣੇ ਹੋਏ ਆ ਜਾਂ ਜਿਹੜੇ ਨਿਊ ਬਣੇ ਹੋਏ ਬਣੇ ਨੇਗੇ ਹੁਣ, ਸਾਰਿਆਂ ਨੂੰ ਹੀ ਰਿਕੁਐਸਟ ਹੈ ਜੀ, ਪਲੀਜ਼ ਵੀਡੀਓ ਨੂੰ ਜਿਹੜੀ ਵਾਚ ਜ਼ਰੂਰ ਕਰਿਆ ਕਰੋ ਤੇ ਇਸ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਤੇ ਵੀਡੀਓ ਨੂੰ ਵਾਚ ਕਰਿਆ ਕਰੋ। ਤੇ ਬਾਕੀ ਹਨਾ ਜੀ, ਵੀ ਜਦੋਂ ਆਪਾਂ ਦੂਜੀਆਂ ਭੈਣਾਂ ਦੇ ਬਲੌਗ ਦੇਖਦੇ ਹੁੰਦੇ ਸੀ, ਜਦੋਂ ਮੈਂ ਸ਼ੁਰੂ ਤੋਂ ਵੀ ਇਹ ਕੰਮ ਦੇ ਵਿੱਚ ਆਈ ਹਾਂ, ਤੇ ਵੀ ਮੈਨੂੰ ਇਹ ਲੱਗਦਾ ਸੀ ਵੀ ਸੱਚੀ ਐਵੇਂ ਹੁੰਦਾ ਵੀ ਭੈਣਾਂ ਹਨਾ ਇੱਕ ਦੂਜੇ ਨੂੰ ਪਿਆਰ ਕਰਦੀਆਂ ਨੇ ਜਾਂ ਭਰਾ ਹਨਾ, ਵੀ ਐਵੇਂ ਵੀ ਇੰਨੇ ਸੋਹਣੇ ਸੋਹਣੇ ਮੈਸੇਜ ਜਾਂ ਕਮੈਂਟ ਕਰਦੇ, ਵੀ ਇਹ ਗੱਲ ਸਹੀ ਹੈ। ਤੇ ਦੇਖੋ ਜੀ, ਜਿਹੜੀ ਆਪਾਂ ਹਨਾ ਜਿਹੜੀ ਚੀਜ਼ ਪਾਉਣ ਦੇ ਲਈ ਮੈਂ ਇਹ ਲਾਈਨ ਚੁਣੀ ਸੀਗੀ, ਉਹ ਜਿਹੜਾ ਗਾ ਮਕਸਦ ਮੇਰਾ ਪੂਰਾ ਹੋ ਗਿਆ ਗਾ। ਤੇ ਚਲੋ ਹਨਾ ਇਹ ਤਾਂ ਹੈ ਜੀ, ਆਪਾਂ ਕੋਈ ਵੀ ਕੰਮ ਹਨਾ ਜ਼ਰੂਰਤ ਪੂਰੀਆਂ ਕਰਨ ਲਈ ਕਰਦੇ ਆਂਗੇ, ਤੇ ਉਹ ਗੱਲ ਵੱਖਰੀ ਆ ਨਾ ਵੀ ਆਪਣੀ ਵੀ ਆਪਾਂ YouTube ਤੇ ਪੈਸਾ ਕਮਾਉਣ ਆਏ ਹੈਗੇ। ਹਰ ਇੱਕ ਹੀ ਪੈਸਾ ਕਮਾਉਣ ਆਉਂਦਾ ਹੀ ਹੈ ਨਾ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ। ਤੇ ਹਰ ਇੱਕ ਨੂੰ ਹੀ ਹੁੰਦਾ ਗਾ ਵੀ ਚਲੋ ਹਨਾ ਵੀ ਮੈਂ ਘਰੇ ਵੀ ਤਾਂ ਮਿਹਨਤ ਕਰਦਾ ਹੀ ਆ, ਵੀ ਉਹੀ ਆਪਾਂ ਮਿਹਨਤ ਜਿਹੜੀ ਆਪਾਂ ਨਾਲ ਨਾਲ ਹਨਾ ਜੇ YouTube partner ਬਣ ਕੇ ਪਾ ਲਾਂਗੇ ਤਾਂ ਵੀ ਕੋਈ ਹਰਜ ਨਹੀਂ ਹੈਗਾ ਹਨਾ, ਕਿਉਂਕਿ ਉਹੀ ਕੰਮ ਨੇ ਜੀ ਹਨਾ, ਇਹਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਹੈਗਾ ਜਿਹੜੇ ਆਪਾਂ ਘਰਾਂ ਦੇ ਵਿੱਚ ਕਰਦੇ ਆਂਗੇ। ਤੇ ਬਾਕੀ ਹਨਾ ਅੱਡੋ ਅੱਡ ਅਗਲੀ ਸੋਚ ਹੁੰਦੀ ਹੈਗੀ। ਤੇ ਵੀ ਚਲੋ ਜੇ ਹਨਾ ਕੋਈ ਮਾੜੀ ਮੋਟੀ ਆਪਾਂ ਨੂੰ ਜਾਂ ਆਪਣੇ ਪਰਿਵਾਰ ਨੂੰ ਕੋਈ ਆਪਣੇ ਵਜ੍ਹਾ ਨਾਲ ਕੋਈ ਸਹਾਇਤਾ ਲੱਗ ਸਕਦੀ ਤੇ ਇਹਦੇ ਵਿੱਚ ਕੋਈ ਹਰਜ ਵੀ ਨਹੀਂ ਹੈਗਾ ਗਾ। ਤੇ ਬਸ ਉਹੀ ਲਾਈਨ ਜਿਹੜੀ ਆਪਾਂ ਚੁਣੀ ਆ ਅਸੀਂ ਜੀ, ਇਹੀ ਸੋਚ ਕੇ ਹਨਾ। ਤੇ ਪਰ ਮੇਰਾ ਜਿਹੜਾ ਪਹਿਲਾ ਮਕਸਦ ਇਹੀ ਸੀਗਾ ਵੀ ਮੈਂ ਹਨਾ ਆਪਣੇ ਭੈਣ ਭਰਾਵਾਂ ਦਾ ਪਿਆਰ ਪਾਉਣ ਲਈ ਹੀ ਜਿਹੜਾ ਇਸ ਲਾਈਨ ਦੇ ਵਿੱਚ ਆਈ ਸੀ। ਪੈਸਾ ਕਮਾਉਣਾ ਤਾਂ ਜੀ ਹਨਾ ਦੇਖੋ ਜ਼ਰੂਰਤ ਆ ਹਰੇਕ ਨੂੰ ਹਨਾ, ਹਰੇਕ ਦੀਆਂ ਜ਼ਰੂਰਤਾਂ ਨੇ, ਮਹਿੰਗਾਈ ਨੂੰ ਦੇਖ ਕੇ ਜਿਹੜੀਆਂ ਜ਼ਰੂਰਤਾਂ ਨੇ ਬਹੁਤ ਜ਼ਿਆਦਾ ਵਧੀਆਂ ਪਈਆਂ ਨੇ ਹਨਾ, ਤੇ ਉਹ ਗੱਲ ਵੱਖਰੀ ਹੈਗੀ। ਤੇ ਚਲੋ ਉਹ ਵੀ ਹਨਾ ਤੁਸੀਂ ਆਪਣੀ ਸਪੋਰਟ ਦੇ ਨਾਲ, ਤੁਹਾਡੀ ਸਪੋਰਟ ਆ ਜਿਹੜੀ ਮੈਨੂੰ ਪਤਾ ਜ਼ਰੂਰ ਰਹੂਗੀ ਆਪਣੇ ਨਾਲ, ਤੇ ਤੁਸੀਂ ਪੂਰੀ ਕਰਨੀ ਹੈ ਹਨਾ ਜੀ, ਜ਼ਰੂਰ ਕਰੋਗੇ। ਤੇ ਬਸ ਕੇਰਾਂ ਆਪਾਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਸੀ ਉਹ ਮੈਨੂੰ ਮਿਲ ਗਈ ਹੈ, ਤੁਹਾਡੇ ਪਿਆਰ ਦੀ, ਤੁਹਾਡੀ ਸਪੋਰਟ ਦੀ, ਤੇ ਉਹ ਮੈਨੂੰ ਮਿਲ ਗਈ ਹੈ ਜੀ। ਉਹ ਚੀਜ਼ ਤੋਂ ਆਪਾਂ ਬਹੁਤ ਜ਼ਿਆਦਾ ਖੁਸ਼ ਹਾਂ ਹਨਾ। ਪੈਸਾ ਕਮਾਉਣਾ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ, ਤੇ ਪਰ ਜਿਹੜੀ ਇਹ ਚੀਜ਼ ਮੈਂ ਕਮਾਈ ਹੈ ਹਨਾ, ਭੈਣ ਭਰਾਵਾਂ ਦਾ ਪਿਆਰ ਅਤੇ ਭੈਣ ਭਰਾਵਾਂ ਦੀ ਸਪੋਰਟ ਕਮਾਈ ਹੈ, ਤੇ ਇਹ ਤਾਂ ਬਹੁਤ ਜ਼ਿਆਦਾ ਖੁਸ਼ੀ ਦਿੰਦੀ ਹੈ ਜੀ। ਉਨੀ ਖੁਸ਼ੀ ਆਪਾਂ ਨੂੰ ਪੈਸਾ ਨਹੀਂ ਦਿੰਦਾ ਹਨਾ, ਜਿੰਨੀ ਆਪਾਂ ਨੂੰ ਭੈਣ ਭਰਾਵਾਂ ਦੀ ਜਿਹੜੀ ਸਪੋਰਟ ਦਿੰਦੀ ਹੈ। ਤੇ ਬਾਕੀ ਜਿਹੜੇ ਆਪਣੇ ਕੰਮ ਧੰਦੇ ਜੀ ਇਸੇ ਤਰ੍ਹਾਂ ਚੱਲਦੇ ਰਹਿਣਗੇ, ਇਸੇ ਤਰ੍ਹਾਂ ਆਪਾਂ ਜਿਹੜੇ ਆਪਣੇ ਡੇਲੀ ਦੇ ਬਲੌਗ ਪਾਉਂਦੇ ਰਵਾਂਗੇ ਹਨਾ, ਜੋ ਵੀ ਆਪਾਂ ਘਰ ਦੇ ਵਿੱਚ ਕੰਮ ਕਰਦੇ ਆਂਗੇ ਉਹ ਹਨਾ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਹਾਂਜੀ, ਬਾਕੀ ਜਿਹੜਾ ਹਨਾ ਭੈਣਾਂ ਵੀ ਆਪਾਂ ਨੂੰ ਜੋ ਵੀ ਪ੍ਰਸ਼ਨ ਪੁੱਛਣਾ ਚਾਹੁੰਦੀਆਂ ਨੇ ਜਾਂ ਜੋ ਵੀ ਹਨਾ ਆਪਣੇ ਲਈ ਕੁਐਸਚਨ ਹੁੰਦੇ ਨੇ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਪੁੱਛਿਆ ਕਰੋ ਜੀ। ਜੋ ਵੀ ਹਨਾ ਆਪਣੇ ਬਾਰੇ ਜਾਣਨਾ ਚਾਹੁੰਦੇ ਆ ਵੀ ਆਪਣੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਆਪਾਂ ਫਿਰ ਉਸੇ ਤਰ੍ਹਾਂ ਦੀ ਜਿਹੜੀ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਖਾਤਰ।
ਜੋ ਵੀ ਤੁਸੀਂ ਹੈ ਨਾ ਕਹੋਗੇ ਵੀ ਸਾਨੂੰ ਆਹ ਚੀਜ਼ ਦਿਖਾਓ ਜਾਂ ਆਹ ਚੀਜ਼ ਸਾਨੂੰ ਤੁਹਾਡੀ ਪਸੰਦ ਆ, ਉਹ ਚੀਜ਼ ਲੈ ਕੇ ਆਓ, ਆਪਾਂ ਉਹੀ ਜਿਹੜੀ ਤੁਹਾਡੇ ਲਈ ਵੀਡੀਓ ਬਣਾਵਾਂਗੇ ਜੀ। ਕੋਸ਼ਿਸ਼ ਕਰਾਂਗੇ ਆਪਾਂ ਤੁਹਾਡੇ ਜਿਹੜੇ ਹੈ ਨਾ ਤੁਹਾਡੀਆਂ ਫਰਮਾਇਸ਼ਾਂ ਨੇ, ਉਹਨਾਂ 'ਤੇ ਆਪਾਂ ਖਰੇ ਉਤਰੀਏ। ਅਤੇ ਬਾਕੀ ਮੈਨੂੰ ਮੇਰੇ ਕੰਮ ਧੰਦੇ ਨਾਲ ਜਿਹੜਾ ਬਹੁਤ ਜ਼ਿਆਦਾ ਪਿਆਰ ਹੈ ਜੀ। ਮੇਰਾ ਇਹੀ ਕੰਮ ਆ, ਪਸ਼ੂਆਂ ਨਾਲ ਮੈਨੂੰ ਬਹੁਤ ਜ਼ਿਆਦਾ ਲਗਾਵ ਆ ਹੈ ਨਾ, ਬਹੁਤ ਜ਼ਿਆਦਾ। ਬਾਕੀ ਬਹੁਤ ਜ਼ਿਆਦਾ ਸੋਚਿਆ ਵੀ ਬਹੁਤ ਕੁਝ ਹੈ ਜੀ ਹੈ ਨਾ, ਪਰ ਹਜੇ ਤੁਹਾਨੂੰ ਪਤਾ ਗਾ ਟਾਈਮ ਟਾਈਮ ਦੀ ਗੱਲ ਹੁੰਦੀ ਹੈ, ਟਾਈਮ ਟਾਈਮ ਦੇ ਨਾਲ ਆਪਾਂ ਜਿਹੜਾ ਆਪਣਾ ਕੀਤਾ ਗਾ, ਕੋਈ ਗੱਲ ਨਹੀਂ, ਹੌਲੀ ਹੌਲੀ ਵਧਾਵਾਂਗੇ। ਅਤੇ ਬਾਕੀ ਹੈ ਨਾ ਜੇ ਇਸ ਚੀਜ਼ ਗੋਹੇ ਕੂੜੇ ਦਿਖਾਉਣ 'ਚ ਜਾਂ ਵੀ ਗੋਹਾ ਕੂੜਾ ਕਰਨ ਦੇ ਵਿੱਚ ਜਿਹੜੇ ਵੀ ਭੈਣ ਭਰਾ ਹੈ ਨਾ ਸੰਗ ਸ਼ਰਮ ਮੰਨਦੇ ਹੈਗੇ, ਬਹੁਤ ਭੈਣਾਂ ਹੁੰਦੀਆਂ ਨੇ ਹੈ ਨਾ ਜੀ, ਜੇ ਉਹ ਵੀ ਇਹ ਸੋਚਦੇ ਵੀ ਇਹ ਗੋਹਾ ਕੂੜਾ ਗਾ, ਇਹ ਕੀ ਕੰਮ ਆ ਹੈ ਨਾ, ਪਰ ਨਹੀਂ ਜੀ, ਮੈਂ ਇਹਨੂੰ ਗੋਹਾ ਕੂੜਾ ਨਹੀਂ ਮੰਨਦੀ ਹੈ ਨਾ, ਕਿਉਂਕਿ ਇਹ ਮੇਰੀ ਰੋਜੀ ਰੋਟੀ ਆ ਅਤੇ ਇਹਦੇ ਸਿਰ 'ਤੇ ਜਿਹੜਾ ਗਾ ਹੈ ਨਾ ਇਸ ਗੋਹੇ ਕੂੜੇ ਦੇ, ਗੋਹਾ ਹੀ ਕਹਿ ਸਕਦੇ ਜੀ ਆਪਾਂ, ਇਸ ਗੋਹੇ ਦੇ ਸਿਰ 'ਤੇ ਜਿਹੜਾ ਮੇਰਾ ਘਰ ਚੱਲਦਾ ਗਾ। ਅਤੇ ਹੈ ਨਾ ਕਿਉਂਕਿ ਜਿਹੜੀ ਆਪਣੀ ਹੈ ਨਾ ਹੁੰਦੀ ਹੈਗੀ, ਆਪਾਂ ਕਹਿ ਸਕਦੇ ਵੀ ਜਿਹੜੀ ਆਪਣੀ ਕਿਰਤ ਹੁੰਦੀ ਹੈ ਹੈ ਨਾ, ਜੇ ਆਪਾਂ ਉਸੇ ਨੂੰ ਨਿੰਦਣ ਲੱਗੇ ਫਿਰ ਤਾਂ ਦੇਖੋ ਜੀ ਇਹ ਤਾਂ ਨਜਾਇਜ਼ ਗਲਤ ਗੱਲ ਹੈ ਨਾ। ਆਪਣੇ ਕਿੱਤੇ ਨੂੰ ਕਦੇ ਵੀ ਨਾ ਨਿੰਦੋ ਹੈ ਨਾ, ਚਾਹੇ ਉਹ ਤੁਹਾਨੂੰ ਵੀ ਲੋਕ ਉਹਦੇ ਬਾਰੇ ਕੁਛ ਵੀ ਸੋਚਣ ਹੈ ਨਾ। ਲੋਕ ਤਾਂ ਦੇਖੋ ਜੀ ਹੈ ਨਾ ਕਹਿੰਦੇ ਹੁੰਦੇ ਵੀ ਇਹ ਕੋਈ ਕੰਮ ਹੈਗਾ, ਅਤੇ ਜਿਹੜਾ ਕਿੱਤਾ ਤੁਹਾਨੂੰ ਹੈ ਨਾ ਰੋਜੀ ਰੋਟੀ ਦੇ ਰਿਹਾ, ਜਿਹੜਾ ਕਿੱਤਾ ਕਰਕੇ ਤੁਹਾਨੂੰ ਸਕੂਨ ਮਿਲ ਰਿਹਾ ਹੈਗਾ ਅਤੇ ਜਿਹੜਾ ਕਿੱਤਾ ਕਰਕੇ ਹੈ ਨਾ ਤੁਹਾਡਾ ਪਰਿਵਾਰ ਖੁਸ਼ ਆ, ਤੁਹਾਡੀ ਫੈਮਿਲੀ ਖੁਸ਼ ਆ, ਉਹ ਕਿੱਤਾ ਕਦੇ ਵੀ ਮਾੜਾ ਨਹੀਂ ਹੋ ਸਕਦਾ ਜੀ ਹੈ ਨਾ। ਅਤੇ ਬਾਕੀ ਦੇਖੋ ਜੀ ਹੈ ਨਾ ਇਹ ਜਿਹੜਾ ਗੋਹਾ ਕੂੜਾ ਗਾ, ਇਹ ਆਪਾਂ ਜੇ ਪਾਲਦੇ ਹਾਂ, ਪਸ਼ੂ ਪਾਲਦੇ ਹਾਂ, ਬਹੁਤ ਮਹਿੰਗਾਈ ਦੇ ਵਿੱਚ ਤਾਂ ਮਾੜਾ ਧੀੜਾ ਘਰ ਆ ਜਿਹੜਾ ਕਹਿੰਦੇ ਹੁੰਦੇ ਪਸ਼ੂ ਵੀ ਨਹੀਂ ਰੱਖ ਸਕਦਾ ਹੈ ਨਾ, ਪਸ਼ੂ ਰੱਖਣੇ ਵੀ ਬਹੁਤ ਔਖੇ ਨੇ ਜੀ, ਅਤੇ ਮਾੜੇ ਧੀੜਾ ਬੰਦਾ ਵੀ ਨਹੀਂ ਰੱਖ ਸਕਦਾ ਜੀ ਹੈ ਨਾ, ਇਹ ਤਾਂ ਬੱਚਿਆਂ ਵਾਂਗੂ ਪਾਲਣੇ ਪੈਂਦੇ ਨੇਗੇ। ਅਤੇ ਫੇਰ ਕਿਤੇ ਜਾ ਕੇ ਹੈ ਨਾ ਇਹਨਾਂ ਦੀ ਜਿਹੜੀ ਆਪਾਂ ਨੂੰ ਕਹਿ ਸਕਦੇ ਆਪਾਂ, ਫੇਰ ਕਿਤੇ ਇਹਨਾਂ ਦੀ ਵੀ ਆਪਾਂ ਨੂੰ ਸਪੋਰਟ ਹੀ ਮਿਲਦੀ ਹੈ ਜੀ ਹੈ ਨਾ। ਜਦੋਂ ਆਪਾਂ ਸਾਰਾ ਦਿਨ ਇਹਨਾਂ ਨੂੰ ਪਾਲਦੇ, ਫਿਰ ਇਹ ਆਪਾਂ ਨੇ ਦੁੱਧ ਹੈ ਨਾ, ਆਪਾਂ ਇਹਨਾਂ ਦਾ ਦੁੱਧ ਜਿਹੜਾ ਵੇਚ ਦਿਆਂਗੇ ਜਾਂ ਹੈ ਨਾ ਆਪਣੇ ਪਰਿਵਾਰ ਦੇ ਵਿੱਚ ਖੁੱਲ੍ਹਾ ਡੁੱਲ੍ਹਾ ਪੀਂਦੇ ਹੈਗੇ, ਇਹ ਵੀ ਇੱਕ ਸਪੋਰਟ ਹੀ ਹੈ ਜੀ ਇਹਨਾਂ ਦੀ ਹੈ ਨਾ, ਇਹਨਾਂ ਵੀ ਆਪਣਾ ਜਿਹੜਾ ਚੁੱਲ੍ਹਾ ਇਹਨਾਂ ਦੇ ਸਿਰ 'ਤੇ ਚੱਲਦਾ ਗਾ। ਜ਼ਿਆਦਾ ਹਜੇ ਤੱਕ ਪਸ਼ੂ ਅਸੀਂ ਨਹੀਂ ਰੱਖੇ ਜੀ ਹੈ ਨਾ, ਹਜੇ ਤੱਕ ਤਾਂ ਸਾਡੇ ਜਿਹੜਾ ਗਾ ਵੀ ਇੱਕ ਗਾਂ ਅਤੇ ਇੱਕ ਮੱਝ ਹੀ ਹੁੰਦੀ ਹੈ, ਅਤੇ ਫਿਰ ਵੀ ਪਰਿਵਾਰ ਵੱਡਾ ਕਰਕੇ ਹੈ ਨਾ ਜੀ ਦੁੱਧ ਦੀ ਲਾਗਤ ਘਰ ਦੇ ਵਿੱਚ ਬਹੁਤ ਜ਼ਿਆਦਾ ਹੈ, ਅਤੇ ਫਿਰ ਵੀ ਅਸੀਂ ਇੱਕ ਪਸ਼ੂ ਦਾ ਜਿਹੜਾ ਦੁੱਧ ਹੈਗਾ ਲਗਭਗ ਪਾਉਂਦੇ ਹੀ ਰਹਿੰਦੇ ਹੈਗੇ। ਕਦੇ ਵੀ ਇਹ ਨਹੀਂ ਹੋਇਆ ਵੀ ਆਪਾਂ ਦੁੱਧ ਨਹੀਂ ਪਾਇਆ ਹੈਗਾ, ਸੇਲ ਨਹੀਂ ਕਰਿਆ, ਅਤੇ ਦੁੱਧ ਆਪਾਂ ਜਿਹੜਾ ਹੈਗਾ ਹਮੇਸ਼ਾ ਸੇਲ ਕਰਦੇ ਰਹਿੰਦੇ ਹਾਂ ਜੀ ਹੈ ਨਾ, ਪਾਉਂਦੇ ਹੀ ਰਹਿੰਦੇ ਹਾਂ। ਅਤੇ ਦੇਖੋ ਜੀ ਇੱਕ ਪਸ਼ੂ ਦੇ ਨਾਲ ਹੀ ਜਿਹੜਾ ਹੈਗਾ ਮੈਂ ਕਹਿੰਦੀ ਹੈਗੀ ਵੀ ਮੈਂ ਪੂਰੇ ਘਰ ਦਾ ਖਰਚਾ ਚਲਾ ਦਿੰਦੀ ਹੁੰਦੀ ਹਾਂ ਸਿਰਫ ਇੱਕ ਪਸ਼ੂ ਦੇ ਦੁੱਧ ਪਾਉਣ ਦੇ ਨਾਲ, ਵੀ ਜਿਹਦੇ ਵਿੱਚ ਆਪਣਾ ਹੁਣ ਜਿਵੇਂ ਹੁਣ ਮੈਡੀਕਲ ਦਾ ਖਰਚਾ ਹੋ ਗਿਆ ਹੈ ਨਾ, ਜਿਵੇਂ ਪਸ਼ੂਆਂ ਦਾ, ਕਿਉਂਕਿ ਜੀ ਪਸ਼ੂ ਵੀ ਅੱਜ ਕੱਲ੍ਹ ਦਵਾਈਆਂ 'ਤੇ ਹੈ ਨਾ, ਪਸ਼ੂਆਂ ਦਾ ਵੀ ਬਹੁਤ ਖਰਚਾ ਹੈਗਾ।
ਤੇ ਤਾਂ ਹੀ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੀ ਹਾਂ, ਪਸ਼ੂ ਰੱਖਣੇ ਵੀ ਅੱਜ ਕੱਲ੍ਹ ਮਾੜੇ ਧੀੜੇ ਬੰਦੇ ਦੇ ਕੰਮ ਨਹੀਂ ਹੈਗਾ ਜੀ, ਹੈ ਨਾ। ਤੇ ਪਸ਼ੂਆਂ ਦਾ ਮੈਡੀਕਲ ਦਾ ਖਰਚਾ ਹੋ ਗਿਆ, ਫਿਰ ਆਪਣਾ ਵੀ ਦੇਖੋ ਜੀ, ਹੈ ਨਾ, ਅੱਜ ਕੱਲ੍ਹ ਹਰੇਕ ਹੀ ਦਵਾਈਆਂ 'ਤੇ ਆ, ਆਪਣਾ ਖਰਚਾ ਹੋ ਗਿਆ, ਫਿਰ ਬੱਚਿਆਂ ਦੀ ਦੁਕਾਨ ਦਾ ਖਰਚਾ ਹੋ ਗਿਆ ਜੀ, ਤੇ ਕੋਈ ਆਪਣਾ ਚੱਕੀ ਦਾ ਖਰਚਾ ਹੋ ਗਿਆ, ਹੈ ਨਾ, ਆਪਾਂ ਜੋ ਵੀ ਆਟਾ ਦਾਣਾ ਪਿਹਾਉਣੇ ਹੈਗੇ। ਤੇ ਫਿਰ ਮੰਨ ਕੇ ਚਲੋ ਵੀ ਆਪਣਾ ਪਸ਼ੂਆਂ ਦੀ ਫੀਡ ਹੋ ਗਈ। ਪਸ਼ੂਆਂ ਦੀ ਫੀਡ ਅੱਜ ਤੱਕ, ਹੈ ਨਾ, ਅਸੀਂ ਕਦੇ ਵੀ ਘਰੋਂ ਨਹੀਂ ਲਈ ਹੈਗੀ। ਜਿਉਂ ਮੈਂ ਪਸ਼ੂਆਂ ਦਾ ਕੰਮ ਕਰਨ ਲੱਗੀ ਹਾਂ, ਪਹਿਲਾਂ ਤਾਂ ਮੈਨੂੰ ਨਹੀਂ ਪਤਾ ਹੈਗਾ ਗਾ। ਤੇ ਜਿੱਥੋਂ ਮੈਂ ਪਸ਼ੂਆਂ ਦਾ ਕੰਮ ਕਰਨ ਲੱਗੀ ਹਾਂ ਜੀ, ਤੇ ਮੈਂ ਪਸ਼ੂਆਂ ਦਾ ਜਿਹੜਾ ਗਾ ਦਾਣਾ ਪਾਣੀ ਕਦੇ ਵੀ ਮੈਂ ਘਰੋਂ ਨਹੀਂ ਮੰਗਵਾਇਆ ਹੈਗਾ ਗਾ। ਤੇ ਹਮੇਸ਼ਾ ਜਿਹੜਾ ਗਾ ਪਸ਼ੂਆਂ ਦਾ ਦਾਣਾ ਪਾਣੀ ਅਸੀਂ ਜਿਹੜਾ ਗਾ ਪਸ਼ੂਆਂ ਦੇ ਦੁੱਧ ਦੇ ਨਾਲ ਹੀ ਵੀ ਤੋਰਦੇ ਹੈਗੇ। ਜਿਵੇਂ ਹੁਣ ਇੱਕ ਪਸ਼ੂ ਦਾ ਦੁੱਧ ਪਾਉਂਦੇ ਆ ਜੀ, ਹੈ ਨਾ, ਇੱਕ ਪਸ਼ੂ ਦੇ ਦੁੱਧ ਦੇ ਨਾਲ ਆਪਣੇ 6-7 ਪਸ਼ੂ ਹੁੰਦੇ ਆ ਵੀ ਸਣੇ ਕੱਟੀਆਂ ਹੈ ਨਾ, ਕੱਟਰੂ, ਤੇ ਉਹਨਾਂ ਦਾ ਵੀ ਖਰਚਾ ਜਿਹੜਾ ਆਪਾਂ ਇੱਕ ਪਸ਼ੂ ਦੇ ਨਾਲ ਹੀ ਪੂਰਾ ਕਰ ਲੈਂਦੇ ਹੁੰਦੇ ਹੈਗੇ। ਤੇ ਬਹੁਤ ਬੈਨੀਫਿਟ ਹੈ ਜੀ। ਬਹੁਤ ਸਾਰੇ ਭੈਣ ਭਰਾ ਕਹਿ ਦਿੰਦੇ ਆ, ਹੈ ਨਾ, ਪਸ਼ੂ ਰੱਖਣ 'ਚ ਫਾਇਦਾ ਨਹੀਂ, ਤੇ ਜਿਵੇਂ ਕਹਿੰਦੇ ਹੁੰਦੇ ਆ ਕਿ ਮਾਣ ਕਰਿਆ ਮਾੜਾ ਹੁੰਦਾ। ਮੈਂ ਕਹਿੰਦੀ ਜੇ ਮੇਰੇ ਕੋਲ ਦੋ ਚਾਰ ਪਸ਼ੂ ਹੋਣ ਤਾਂ ਮੈਂ ਤਾਂ ਕੁਛ ਦੀ ਕੁਛ ਕਰਦਾ, ਹੈ ਨਾ। ਦੇਖੋ ਜੀ, ਮਾਣ ਹੋਣਾ ਚਾਹੀਦਾ, ਹੈ ਨਾ, ਆਪਣੇ ਕੰਮ 'ਤੇ, ਆਪਣੇ ਕਿੱਤੇ 'ਤੇ ਮਾਣ ਹੋਣਾ ਚਾਹੀਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਮਾਣ ਨਾਲ ਤੇ ਫਖਰ ਨਾਲ ਜਿਹੜਾ ਬੰਦਾ ਕੰਮ ਕਰਦਾ, ਹੈ ਨਾ, ਉਹ ਮਾਣ ਤੇ ਫਖਰ ਨਾਲ ਕਹਿ ਸਕਦਾ ਵੀ ਹਾਂਜੀ, ਮੈਂ ਇਹ ਕੰਮ ਕਰਦਾ ਗਾ। ਤੇ ਮੈਂ ਸੱਚੀ ਕਹਿਣੀ ਆ, ਮੈਨੂੰ ਤਾਂ ਬਹੁਤ ਜ਼ਿਆਦਾ ਮਾਣ ਆਪਣੇ ਆਪ 'ਤੇ ਵੀ ਭਈ ਆਪਾਂ ਕੰਮ ਕਰਦੇ ਹਾਂ ਨਾ, ਆਪਾਂ ਆਪਣੇ ਪਸ਼ੂ ਪਾਲਦੇ ਆਂਗੇ। ਤੇ ਬਹੁਤ ਦੇਖੋ ਜੀ ਮਹਿੰਗਾਈ ਹੈ, ਹੈ ਨਾ, ਮਹਿੰਗਾਈ ਨੂੰ ਦੇਖ ਕੇ ਜਿੰਨੇ ਘਰ ਦੇ ਜੀਅ ਹੋਣਗੇ ਜੀ, ਓਨੇ ਹੀ ਕੰਮ ਦੇ ਵਿੱਚ ਹੱਥ ਵਟਾਉਣਗੇ, ਤਾਂ ਕਿਤੇ ਜਾ ਕੇ ਜਿਹੜਾ ਪੂਰਾ ਹੋਊਗਾ। ਤੇ ਇੱਕ ਪਹਿਲਾਂ ਟਾਈਮ ਹੁੰਦਾ ਸੀ, ਹੈ ਨਾ, ਘਰ ਦੇ ਵਿੱਚ 10-10 ਜਾਣੇ ਹੁੰਦੇ ਸੀਗੇ, ਤੇ 10 ਜਾਣਿਆਂ ਦੇ ਵਿੱਚੋਂ, ਹੈ ਨਾ, ਵੀ ਇੱਕ ਜਣਾ ਕਮਾਉਂਦਾ ਹੁੰਦਾ ਸੀ ਤਾਂ ਜਿਹੜਾ ਗੁਜ਼ਾਰਾ ਹੋ ਜਾਂਦਾ ਹੁੰਦਾ ਸੀ, ਕਿਉਂਕਿ ਜੀ ਕੋਈ ਡਿਮਾਂਡਾਂ ਨਹੀਂ ਹੁੰਦੀਆਂ ਸੀ, ਕੋਈ ਆਪਣੇ ਸ਼ੌਂਕ ਨਹੀਂ ਹੁੰਦੇ ਸੀ, ਕੋਈ ਬੱਚਿਆਂ ਦੀਆਂ ਡਿਮਾਂਡਾਂ ਨਹੀਂ ਹੁੰਦੀਆਂ ਸੀ, ਹੈ ਨਾ। ਪਰ ਅੱਜ ਕੱਲ੍ਹ ਤੁਹਾਨੂੰ ਪਤਾ ਜੀ, ਹੈ ਨਾ, ਹਰ ਇੱਕ ਘਰ ਦੇ ਵਿੱਚ ਪੰਜ ਪੰਜ ਛੇ ਛੇ ਤਾਂ ਮੋਬਾਈਲਾਂ ਨੇ, ਮਹੀਨੇ ਦਾ ਇਹੀ ਖਰਚਾ ਦੇਖੋ, ਹੈ ਨਾ। ਤੇ ਖਰਚੇ ਤੇ ਡਿਮਾਂਡਾਂ ਦੇਖ ਕੇ ਜੀ, ਹੈ ਨਾ, ਸ਼ੌਂਕ ਆ ਜਿਹੜੇ ਪੂਰੇ ਕਰਨੇ ਪੈਂਦੇ ਨੇਗੇ। ਤੇ ਖਰਚੇ ਤੇ ਡਿਮਾਂਡਾਂ ਦੇਖ ਕੇ ਤਾਂ ਦੇਖੋ ਜੀ ਸਾਰਿਆਂ ਨੂੰ ਕਮਾਉਣ ਦੀ ਲੋੜ ਆ, ਹੈ ਨਾ, ਸਾਰਿਆਂ ਨੂੰ ਮਿਹਨਤ ਕਰਨ ਦੀ ਲੋੜ ਆ, ਸਾਰਿਆਂ ਨੂੰ ਕੰਮ ਕਰਨ ਦੀ ਲੋੜ ਆ। ਤੇ ਦੇਖੋ ਜੀ, ਆਪਾਂ ਆਪਣੇ ਕੰਮ ਜਾਰੀ ਰੱਖੇ ਹੈਗੇ, ਹੈ ਨਾ, ਤੇ ਕਰ ਰਹੇ ਹੈਗੇ। ਤੇ ਦੇਖੋ ਜੀ, ਅੱਗੇ ਪਰਮਾਤਮਾ ਦੇ ਹੱਥ ਆ ਨਾ, ਉਹਨਾਂ ਨੇ ਫਲ ਦੇਣਾ ਗਾ। ਤੇ ਮਿਹਨਤ ਨੂੰ ਫਲ ਜ਼ਰੂਰ ਲੱਗਦਾ ਜੀ, ਇਹ ਆਪਾਂ ਨੂੰ ਪਤਾ ਗਾ। ਤੇ ਬਾਕੀ ਆਪਣੀ ਸਪੋਰਟ ਆਪਣੇ ਪਰਿਵਾਰ ਨਾਲ, ਆਪਣੇ ਪਰਿਵਾਰ ਦੀ ਸਪੋਰਟ ਆਪਣੇ ਨਾਲ ਹਮੇਸ਼ਾ ਹੈਗੀ ਹੈ ਜੀ। ਤੇ ਕਦੇ ਵੀ ਆਪਾਂ ਪਰਿਵਾਰ ਤੋਂ, ਹੈ ਨਾ, ਜਾਂ ਬਾਹਰ ਚੱਲ ਕੇ ਨਹੀਂ ਹੈਗੇ, ਜਾਂ ਪਰਿਵਾਰ ਆਪਣੇ ਤੋਂ ਬਾਹਰ ਚੱਲ ਕੇ ਨਹੀਂ, ਫੈਮਿਲੀ ਨਾਲ ਜਿਹੜਾ ਆਪਣਾ ਰਿਲੇਸ਼ਨ ਵਧੀਆ ਹੋਣਾ ਚਾਹੀਦਾ ਗਾ, ਫੇਰ ਕਿਤੇ ਜਾ ਕੇ ਜਿਹੜਾ, ਹੈ ਨਾ, ਕਿੱਤਾ ਬਰਕਤ ਕਰਦਾ। ਕੋਈ ਵੀ ਕੰਮ ਹੈ ਜੀ, ਹੈ ਨਾ, ਤੁਸੀਂ ਕੋਈ ਵੀ ਕੰਮ ਕਰਦੇ ਹੋਗੇ, ਚਾਹੇ ਪਸ਼ੂਆਂ ਦਾ ਗਾ, ਚਾਹੇ ਉਹ ਖੇਤੀ ਦਾ ਕੰਮ ਹੈਗਾ, ਤੇ ਪਰ ਉਹ ਸਾਰਾ ਕੰਮ, ਹੈ ਨਾ, ਰਲ ਮਿਲ ਕੇ ਹੀ ਵਫਾ ਕਰਦਾ ਗਾ। ਜੇ ਆਪਾਂ ਰਲ ਮਿਲ ਕੇ ਕਰਦੇ ਹੈਗੇ, ਕੋਈ ਕੰਮ ਬੰਦਿਆਂ ਦਾ ਨਹੀਂ ਹੁੰਦਾ, ਕੋਈ ਬੁੜੀਆਂ ਦਾ ਨਹੀਂ ਹੁੰਦਾ।
ਤੇ ਇੱਕ ਮੌਕੇ ਕਈ ਵਾਰ ਅਜਿਹਾ ਕੰਮ ਹੁੰਦਾ ਖੇਤ ਦੇ ਵਿੱਚ ਵੀ ਆਪਾਂ ਨੂੰ ਜਾਣਾ ਪੈ ਸਕਦਾ, ਬੁੜੀਆਂ ਨੂੰ ਜਾਣਾ ਪੈ ਸਕਦਾ। ਆਪਣੇ ਆਪ ਨੂੰ ਇੰਨਾ ਕੁ ਤਿਆਰ ਰੱਖੋ ਹੈ ਨਾ, ਆਪਣੇ ਆਪ ਨੂੰ ਇੰਨੀ ਕੁ ਹਿੰਮਤ ਰੱਖੋ ਵੀ ਜੇ ਤੁਹਾਡੇ ਘਰਦਿਆਂ ਨੂੰ ਕਿਤੇ ਜਾਣਾ ਪੈ ਗਿਆ ਹੈ ਨਾ ਤੁਰਤ, ਤਾਂ ਖੇਤ ਜਿਹੜਾ ਵੀ ਕੰਮ ਚੱਲ ਰਿਹਾ, ਇਹ ਨਾ ਹੋਵੇ ਵੀ ਉਹਨਾਂ ਨੂੰ ਉਸ ਟਾਈਮ ਜਾਂ ਮੋਟਰ ਬੰਦ ਕਰਨੀ ਪੈ ਜੇ ਜਾਂ ਉਸ ਟਾਈਮ ਤੁਹਾਡਾ ਕੰਮ ਰੁਕੇ ਹੈ ਨਾ, ਫਿਰ ਤਾਂ ਦੇਖੋ ਜੀ ਕੋਈ ਫਾਇਦਾ ਨਹੀਂ ਹੈ। ਤੇ ਕੰਮ ਕਰਨ ਦੀ ਕੋਈ ਸੰਗ ਸ਼ਰਮ ਨਹੀਂ ਹੁੰਦੀ, ਕੋਈ ਵੀ ਕੰਮ ਹੋਵੇ ਬਈ ਤੇ ਉਹਨੂੰ ਜਿਹੜਾ ਗਾ ਡਟ ਕੇ ਕਰਨਾ ਚਾਹੀਦਾ ਹੈ ਨਾ, ਹਿੰਮਤ ਨਾਲ ਕਰਨਾ ਚਾਹੀਦਾ ਗਾ। ਤੇ ਬਾਕੀ ਸ਼ਾਇਦ ਮੈਂ ਗੱਲਾਂ ਕੁਛ ਜ਼ਿਆਦਾ ਹੀ ਕਰ ਗਈ, ਵੀਡੀਓ ਵੀ ਲੌਂਗ ਹੋ ਗਈ। ਤੇ ਹਾਂਜੀ, ਉਮੀਦ ਕਰਦੇ ਹਾਂ ਜੀ ਜੋ ਵੀ ਮੈਂ ਗੱਲਾਂ ਕੀਤੀਆਂ ਨੇ, ਜੋ ਵੀ ਹੈ ਨਾ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ ਗੱਲਬਾਤ, ਤੁਹਾਨੂੰ ਵਧੀਆ ਚੰਗੀ ਲੱਗੀ ਹੋਊਗੀ। ਤੇ ਇਸੇ ਤਰ੍ਹਾਂ ਜਿਹੜੀ ਆਪਣੀ ਸਪੋਰਟ ਹੈ ਜੀ, ਰਿਕੁਐਸਟ ਹੈ, ਬਣਾਈ ਰੱਖਿਓ। ਤੇ ਜੋ ਵੀ ਚੈਨਲ ਤੇ ਪਹਿਲੀ ਵਾਰ ਆਉਂਦਾ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇਸੇ ਦੇ ਨਾਲ ਆ ਜਿਹੜੀ ਆਪਾਂ ਅੱਜ ਦੀ ਵੀਡੀਓ ਜਿਹੜੀ ਇੱਥੇ ਹੀ ਜਿਹੜੀ ਹੈ ਬੰਦ ਕਰਦੇ ਹਾਂ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਠੀਕ ਹੈ ਜੀ, ਬਾਏ ਬਾਏ, ਮਿਲਦੇ ਹਾਂ ਜੀ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।